ਹਾਂਜੀ, BREAKING NEWS, ਕੀਮੀ ਅਤੇ ਪਵਨ ਦਾ ਰਿਸ਼ਤਾ ਬਚੇਗਾ ਜਾਂ ਹੋਵੇਗਾ ਤਲਾਕ? ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel PunjabUpdate Live ਉੱਤੇ, ਜਿੱਥੇ ਤੁਹਾਨੂੰ ਮਿਲਦੀਆਂ ਨੇ ਪੰਜਾਬ ਅਤੇ ਸੋਸ਼ਲ ਮੀਡੀਆ ਨਾਲ ਜੁੜੀਆਂ ਹਰ ਵੱਡੀ ਛੋਟੀ ਖਬਰ। ਕੀਮੀ ਪਵਨ ਮਾਮਲੇ 'ਚ ਅੱਜ ਵੱਡੀ ਖਬਰ ਸਾਹਮਣੇ ਆਈ ਹੈ। ਇੱਕ ਵਾਰ ਫਿਰ ਸੋਸ਼ਲ ਮੀਡੀਆ ਤੇ ਗਰਮ ਮਾਮਲਾ ਬਣ ਚੁੱਕਿਆ ਹੈ ਕੀਮੀ ਅਤੇ ਪਵਨ ਦਾ ਰਿਸ਼ਤਾ। ਪਿਛਲੇ ਕੁਝ ਸਮਿਆਂ ਤੋਂ ਚੱਲ ਰਹੇ ਵਿਵਾਦ, ਲਾਈਵ ਬਿਆਨ ਅਤੇ ਚੈਟ ਲੀਕ ਮਾਮਲਿਆਂ ਤੋਂ ਬਾਅਦ ਹੁਣ ਸਭ ਦੇ ਮਨ 'ਚ ਇੱਕੋ ਸਵਾਲ ਹੈ ਕਿ ਇਹ ਦੋਵੇਂ ਮੁੜ ਇਕੱਠੇ ਹੋਣਗੇ ਜਾਂ ਹੋਵੇਗਾ ਤਲਾਕ? ਆਖਿਰ ਫੈਸਲਾ ਕੀ ਹੋਵੇਗਾ? ਇਕੱਠੇ ਰਹਿਣ ਦੇ ਹੱਕ 'ਚ ਆ ਰਹੀਆਂ ਨੇ ਗੱਲਾਂ। ਹਾਂਜੀ, ਕਈ ਫੈਨਾਂ ਅਤੇ ਸਪੋਰਟਰਾਂ ਦਾ ਕਹਿਣਾ ਹੈ ਕਿ ਦੋਵੇਂ ਨੇ ਕਦੇ ਇੱਕ ਦੂਜੇ ਲਈ ਪਿਆਰ ਖੁੱਲ੍ਹ ਕੇ ਜ਼ਾਹਿਰ ਕੀਤਾ। ਪਰਿਵਾਰ ਵੱਲੋਂ ਵੀ ਕਈ ਵਾਰ ਰਿਸ਼ਤਾ ਬਚਾਉਣ ਦੀ ਕੋਸ਼ਿਸ਼ ਕੀਤੀ ਗਈ। ਪਵਨ ਵੱਲੋਂ ਲਾਈਵ 'ਚ ਆ ਕੇ ਕਿਹਾ ਗਿਆ, ਘਰ ਗਲਤਫਹਿਮੀਆਂ ਨਾਲ ਨਹੀਂ ਟੁੱਟਦਾ, ਸਮਝਦਾਰੀਆਂ ਨਾਲ ਚੱਲਦਾ ਏ। ਲੋਕਾਂ ਦਾ ਮੰਨਣਾ ਹੈ ਕਿ ਜੇ ਦਿਲ ਅਜੇ ਵੀ ਇੱਕ ਦੂਜੇ ਲਈ ਹੈ ਤਾਂ ਰਿਸ਼ਤੇ ਨੂੰ ਇੱਕ ਹੋਰ ਮੌਕਾ ਮਿਲਣਾ ਚਾਹੀਦਾ ਹੈ। ਤਲਾਕ ਦੇ ਹੱਕ 'ਚ ਕਿਉਂ ਨਹੀਂ ਕੋਈ? ਕੀ ਗੱਲ? ਉੱਥੇ ਹੀ ਦੂਜੇ ਪਾਸੇ ਕਈ ਲੋਕਾਂ ਦਾ ਕਹਿਣਾ ਹੈ ਕਿ ਬਾਰ-ਬਾਰ ਵਿਵਾਦ ਅਤੇ ਸੋਸ਼ਲ ਮੀਡੀਆ ਟਰੋਲਿੰਗ, ਭਰੋਸੇ ਤੇ ਲੱਗੀ ਡੂੰਘੀ ਚੋਟ, ਮਾਨਸਿਕ ਤਣਾਅ ਅਤੇ ਨਿੱਜੀ ਜ਼ਿੰਦਗੀ 'ਚ ਦਖਲ, ਇਹ ਸਾਰੀਆਂ ਗੱਲਾਂ ਦਰਸਾਉਂਦੀਆਂ ਹਨ ਕਿ ਕਈ ਵਾਰ ਵੱਖ ਹੋਣਾ ਹੀ ਦੋਵਾਂ ਲਈ ਸਹੀ ਫੈਸਲਾ ਹੋਵੇਗਾ। ਸਭ ਤੋਂ ਵੱਡਾ ਸਵਾਲ ਅੱਜ ਵੀ ਕਈਆਂ ਦੇ ਦਿਲ ਵਿੱਚ ਹੈ ਕਿ ਪਿਆਰ ਸਭ ਕੁਝ ਮਾਫ਼ ਕਰ ਸਕਦਾ ਹੈ ਜਾਂ ਫਿਰ ਇੱਜ਼ਤ ਅਤੇ ਭਰੋਸਾ ਟੁੱਟਣ ਤੋਂ ਬਾਅਦ ਰਿਸ਼ਤਾ ਅੱਗੇ ਚਲਾਉਣਾ ਮੁਸ਼ਕਲ ਹੋ ਜਾਂਦਾ ਹੈ। ਇਸ ਮਾਮਲੇ ਦਾ ਜਵਾਬ ਸਿਰਫ ਕੀਮੀ ਅਤੇ ਪਵਨ ਕੋਲ ਹੈ, ਪਰ ਸੋਸ਼ਲ ਮੀਡੀਆ ਤੇ ਚਰਚਾ ਰੁਕਣ ਦਾ ਨਾਮ ਨਹੀਂ ਲੈ ਰਹੀ। ਦੋਸਤੋ, PunjabUpdate Live ਦੀ ਅਪੀਲ ਹੈ, ਅਸੀਂ ਕਿਸੇ ਪਾਸੇ ਦਾ ਫੈਸਲਾ ਨਹੀਂ ਸੁਣਾਉਂਦੇ, ਸਗੋਂ ਤੁਹਾਡੇ ਤੱਕ ਸੱਚੀ ਅਤੇ ਸੰਤੁਲਿਤ ਖਬਰ ਪਹੁੰਚਾਉਂਦੇ ਹਾਂ। ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਕਿ ਕੀਮੀ ਅਤੇ ਪਵਨ ਨੂੰ ਇਕੱਠੇ ਰਹਿਣਾ ਚਾਹੀਦਾ ਹੈ ਜਾਂ ਫਿਰ ਤਲਾਕ ਲੈ ਲੈਣਾ ਚਾਹੀਦਾ ਹੈ, ਕਿ ਇਹਨਾਂ ਨੂੰ ਫਿਰ ਇੱਕ ਵਾਰ ਇੱਕ ਦੂਜੇ ਨੂੰ ਮੌਕਾ ਦੇਣਾ ਚਾਹੀਦਾ ਹੈ। ਆ ਤਾਂ ਹੁਣ ਕੀਮੀ ਅਤੇ ਪਵਨ ਹੀ ਜਾਣਦੇ ਆ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੋ ਅਤੇ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ। ਮਿਲਦੇ ਹਾਂ ਇਹੋ ਜਿਹੀ ਹੋਰ ਤਾਜ਼ਾ ਖਬਰ ਲੈ ਕੇ, ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।